ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਜੀ ਅੰਮ੍ਰਿਤਸਰ ਆਪਣੇ ਯਾਰਾਂ ਦੋਸਤਾਂ ਨਾਲ ਤੇ ਦਿਖਾਉਣੇ ਆ ਤੁਹਾਨੂੰ ਵੀ ਫਿਰ। ਹਾਂਜੀ, ਆਪਾਂ ਕੱਪੜੇ ਲੈ ਲਏ ਆਪਦੇ, ਸਮਾਨ ਲੈ ਲਿਆ ਥੋੜਾ ਜਿਹਾ ਤੇ ਹੁਣ ਆਪਾਂ ਚੱਲਦੇ ਹਾਂ। ਹਾਂਜੀ, ਆਪਾਂ ਬੈਠ ਗਏ ਹਾਂ ਜੀ ਆਪਣੀ ਗੱਡੀ ਦੇ ਵਿੱਚ ਤੇ ਤੁਰ ਪਏ ਹਾਂ ਘਰੋਂ, ਤੇ ਚਾਹ ਵੀ ਆਪਾਂ ਨਾਲ ਹੀ ਲੈ ਲਈ ਆ, ਰਸਤੇ 'ਚ ਪੀਂਦੇ ਜਾਵਾਂਗੇ, ਕਿਉਂਕਿ ਆਪਣੇ ਵੀਰ ਭਰਾ ਨਾ ਫੋਨ ਕਰੀ ਜਾਂਦੇ ਸੀ ਵੀ ਚੱਲੀਏ ਜਲਦੀ ਚੱਲੀਏ, ਹਨੇਰਾ ਹੋ ਜਾਣਾ ਫਿਰ। ਹਾਂਜੀ, ਆਪਣਾ ਇੱਕ ਭਰਾ ਆ ਗਿਆ ਤੇ ਦੂਜਾ ਆਵੇ ਉਹ ਵੀ ਆ ਗਿਆ। ਆ ਜਾ ਆ ਜਾ, ਬਹਿ ਜਾ, ਮਿੰਟ ਮਾਰ। ਕਿਵੇਂ ਆ? ਕਿਵੇਂ ਆ? ਚੱਲੀਏ ਜੀ। ਇੱਕ ਆਪਣਾ ਭਰਾ ਵਾਲਾ ਆ ਗਿਆ ਵਾ, ਸ਼ਮਸ਼ੇਰ ਸਿੰਘ ਵਿਰਕ। ਹਾਂਜੀ, ਆਪਾਂ ਜਾ ਰਹੇ ਹਾਂ ਜੀ ਅੰਮ੍ਰਿਤਸਰ ਤੇ ਟੀਮ ਸਾਡੀ ਹੋ ਗਈ ਆ ਪੂਰੀ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਹੁਣ ਪਹੁੰਚ ਕੇ ਉੱਥੇ ਜਾ ਕੇ ਫਿਰ ਤੁਹਾਨੂੰ ਦਿਖਾਉਣੇ ਆ। ਹਾਂਜੀ, ਹੁਣ ਅਸੀਂ ਆ ਗਏ ਹਾਂ ਜੀ ਪਲਾਜ਼ੇ ਤੇ ਹੁਣ ਇੱਥੇ ਵਹਿਣੇ ਰੌਣਕ ਮੇਲਾ ਤੇ ਤੁਹਾਨੂੰ ਵੀ ਵਿਖਾਉਣੇ ਆ। ਕੀ ਕਹਿੰਦੇ ਸ਼ਮਸ਼ੇਰ ਸਿੰਘ ਤੁਸੀਂ?
ਕੁਛ ਨਹੀਂ ਜੀ, ਮਾਲ ਚੱਲ ਵੇਨੇ ਆ ਜੀ, ਮਾਲ ਚੱਲ ਵੇਖ ਕੇ ਦੱਸਦੇ ਆ ਜੀ।
ਕੁਛ ਨਹੀਂ ਹੈ, ਮਾਹੌਲ ਚੱਲ ਵੇਖ ਕੇ ਦੱਸਣਾ।
ਅਜੇ ਤਾਂ ਕੁਛ ਨਹੀਂ ਦਿਖਣ ਡਿਆ।
ਹਾਂਜੀ।
ਠੀਕ ਆ। ਹਾਂਜੀ, ਹੁਣ ਆਪਾਂ ਦੇਖਦੇ ਆ ਇੱਥੇ ਮਾਹੌਲ ਚੱਲ ਇੱਥੋਂ ਦਾ। ਕੀ ਕਹਿਣਾ ਚਾਹੋਗੇ ਤੁਸੀਂ ਹੁਣ?
ਮਾਹੌਲ ਚੱਲ ਹੈ ਨਹੀਂ ਇਸ ਟਾਈਮ ਇੱਥੇ ਕੋਈ।
ਜੀ।
ਹਾਂਜੀ, ਹੁਣ ਆਪਾਂ ਚੱਲੇ ਆ ਜੀ ਇੱਥੋਂ ਤੇ ਹੁਣ ਆਪਾਂ ਚੱਲਦੇ ਆ Alpha Mall ਤੇ ਉੱਥੇ ਜਾ ਕੇ ਦੇਖਦੇ ਆ ਰੌਣਕ ਮੇਲਾ।
ਵੀਰੇ, Alpha Mall ਕਿਹੜਾ?
ਉਹ ਨਹੀਂ ਵਿਖਾ ਦੇਣੇ ਤੁਹਾਨੂੰ, ਇਹ ਬੱਚਿਆਂ ਨੂੰ ਹਜੇ ਪਤਾ ਨਹੀਂਗਾ ਵੀ Alpha Mall ਕਿਹੜਾ ਹੈ, ਇਹਨਾਂ ਨੂੰ ਵਿਖਾਉਣੇ ਉੱਥੇ ਜਾ ਕੇ। ਹੱਸਦੇ ਬਹੁਤ, ਵਿਖਾ ਹੱਸਦੇ ਵੇਖ, ਜੂੰ ਕਰ ਇਹਨਾਂ ਦੇ ਵੇਖ, ਦੰਦ ਵੇਖ ਕੱਢਦੇ ਕਿਵੇਂ। ਹਾਂਜੀ, ਹੁਣ ਅਸੀਂ ਆ ਗਏ ਆ Ranjit Avenue A block market. ਤੇ ਹਾਂ, ਤੁਸੀਂ ਕੋਈ ਕਹਿਣਾ ਚਾਹੋਗੇ ਹੁਣ ਸ਼ੇਰੇ?
ਵਲੌਗ ਬੰਦ ਕਰ ਦੇ।
ਕਿਉਂ ਕਰ ਦਈਏ ਵਲੌਗ ਬੰਦ?
ਇਹ ਨਹੀਂ ਚੱਲਣਾ ਤੇਰਾ ਕੰਮ।
ਉਹ ਗੇੜੇ ਹੀ ਕੱਢੀ ਜਾਂਦੇ ਜੀ ਯਾਰ। ਹੋਰ ਤਾਂ ਕੁਝ ਮਿਲਿਆ ਨਹੀਂ, ਮਾਰਕੀਟ 'ਚ ਕੁੱਤੇ ਮਿਲ ਗਏ ਆ ਸੁੱਤੇ। ਮੈਂ ਕਿਹਾ ਹੋਰ ਤਾਂ ਮਿਲਿਆ ਨਹੀਂ ਕੁਝ, ਕੁੱਤੇ ਜ਼ਰੂਰ ਮਿਲੇ ਸੁੱਤੇ।
ਹੋ- ਹੋਰ ਵੇਖੋ, ਇੱਥੇ ਕੁਛ ਨਹੀਂ ਹੈਗਾ, ਵੇਖ ਸਕਦੇ ਹੋ ਤੁਸੀਂ।
ਕੁੱਤੇ ਵੇਖਣੇ ਆ ਸਕਦੇ ਜੇ। ਹੋਵੇ ਹੋ ਰਿਹਾ। ਕੁੱਤੇ ਦੇਖਣੇ ਤੁਸੀਂ ਆ ਸਕਦੇ ਜੇ ਸ਼ਨੀ ਐਤਵਾਰ।
ਸਹੀ ਗੱਲ ਆ ਭਰਾਵਾ, ਸਾਈਡ ਤੇ ਹੋ ਜਾ, ਸਿੱਧਾ ਧੂੰਆਂ ਮੂੰਹ ਤੇ ਖਾਧੀ ਜਾਂਦਾ।
ਮੈਂ ਤਾਂ ਮੈਂ ਤਾਂ ਵੀ ਸਾਈਡ ਤੇ, ਤੁਸੀਂ ਇੱਥੇ ਆਣ ਕੇ ਉਹਦੇ ਸਾਹਮਣੇ ਖਲੋਤੇ।
ਕੋਈ ਨਹੀਂ, ਅਸੀਂ ਤਾਂ ਨਹੀਂ ਆਏ, ਸਾਈਡ ਤੇ ਹੋ। ਇੱਧਰ ਵੇਖੋ, ਸਿੱਧਾ ਧੂੰਆਂ ਇਹਦੇ ਮੂੰਹ ਤੇ ਜਾਂਦਾ ਪਿਆ।
ਇਹਨੇ ਸਮੈਲ ਸੁੰਘ ਸੁੰਘ ਰੱਜਦਾ।
ਇੱਧਰ ਵੇਖੋ, ਆਹ ਪੱਖਾ ਸਾਰਾ ਧੂੰਆਂ ਸੱਟਦਾ ਪਿਆ ਇੱਧਰ। ਚੱਲ ਸ਼ੇਰ, ਮਾਰ ਫੂਕ, ਉਹ ਫੂਕ ਮਾਰ, ਜ਼ੋਰ ਜ਼ੋਰ ਦੀ ਮਾਰ ਫੂਕ। ਇਹ ਪੱਖੇ ਦੇ ਪੱਖੇ ਨੂੰ ਪੱਖਾ ਜਿੰਨਾ ਮਰਜ਼ੀ ਜ਼ੋਰ ਲੱਗਦਾ ਪਿਆ, ਫੂਕਾ ਮਾਰ ਮਾਰ ਹਵਾ ਸਾਰੀ ਉਧਰ ਵਾਪਸੀ ਭੇਜੀ ਜਾਂਦਾ। ਉਧਰ ਵੇਖੋ, ਦੇਖ ਸਕਦੇ ਤੁਸੀਂ।
ਉਹਨਾਂ ਨੇ ਪੱਖਾ ਚਲਾਉਣਾ ਪਿਆ, ਦੋ ਪੱਖੇ ਲੱਗ ਗਏ।
ਹਾਂਜੀ ਸ਼ਮਸ਼ੇਰ ਸਿੰਘ, ਦੱਸੋ।
ਬਾਈ, ਕੀ ਖਾਓਗੇ ਦੱਸੋ?
ਇਹ ਚਿਕਨ ਰੋਸਟਡ।
ਨਾ ਕਿਤੇ ਸੁਣ ਕੇ ਆਏ ਜੀ।
ਇਹਦੇ ਤੋਂ
ਕਈ ਵੇੜਾ ਸੁਣ ਸੁਣਦੇ।
ਸਾਨੂੰ ਆ ਬਾਈ ਨੇ ਦੱਸਿਆ ਸੀ, ਕਹਿੰਦਾ ਵੀ ਚਿਕਨ ਰੋਸਟਡ ਖਾਓ। ਉਹ ਕੀ ਹੋਣ ਡਿਆ?
ਕੁੱਤਾ ਹੀ ਡਰਾ ਛੱਡਿਆ ਤੂੰ।
ਕੁੱਤਾ ਡਰਾਤਾ ਇਹਨੇ ਯਾਰ।
ਕੁੱਤਾ ਡਰਾਤਾ ਜੀ।
ਉਹ ਉਹਨੂੰ ਪਿਆ, ਇਹ ਅੱਗੋਂ ਉਹਨੂੰ ਪੈ ਗਿਆ।
ਇਹ- ਇਹਨੂੰ ਪਿਆ ਸੀਗਾ।
ਹਾਂ, ਇਹ ਵੀ ਅੱਗੋਂ ਪੈ ਗਿਆ, ਇਹਨੇ ਭਜਾ ਛੱਡਿਆ।
ਇਹ ਲਿਆਉਣ ਵਾਲੇ ਕਿਤੇ, ਉਹ ਵੇਖੋ।
ਖਾ ਲਾ ਯਾਰ, ਖਾ ਖਾ ਯਾਰ, ਖਾ ਖਾ ਲਾ ਯਾਰ, ਯਾਰੀ ਹੋ, ਯਾਰੀ ਹੋ।
ਹੋਰ ਨਹੀਂ ਕੁਝ ਗੰਢੀ ਖਾਧੀ ਮੈਂ ਚੁੱਪ ਉੱਤੇ। ਨਹੀਂ, ਮੈਂ ਵੀ ਗੰਢੇ ਨਹੀਂ ਖਾਣਾ। ਨਹੀਂ ਯਾਰ, ਸਾਨੂੰ ਪੈਸੇ ਦੇ।
ਬਾਈ, ਕਾਰ ਚੱਲਦਾ ਯਾਰ? ਯਾਰ ਚਲਾ ਲਓ ਯਾਰ, ਕਾਰਡ ਆ ਸਾਡੇ ਕੋਲ।
ਬੋਰਡ ਤੇ ਸਵਾਈਪ ਕਰਾ ਲੈ।
ਨਹੀਂ ਚੱਲਦਾ ਕਾਰਡ ਵੀਰ? ਚਲੋ ਚੱਲ ਕੋਈ ਨਹੀਂ, ਸਾਫ ਸੁਫ ਕਰ ਦੇਗਾ।
ਯਾਰ ਚਲਾ ਲਓ ਯਾਰ, ਚਲੋ ਕੋਈ ਨਹੀਂ, ਰਹਿਣ ਦੇ ਫਿਰ।
ਵੀਰੇ।
ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਜੀ ਅਲਫਾ ਵਨ ਤੇ ਉੱਥੇ ਜਾ ਕੇ ਦੇਖਦੇ ਹਾਂ ਕੀ ਮਾਹੌਲ ਚਾਲ ਏ ਤੇ ਤੁਹਾਨੂੰ ਵੀ ਵਿਖਾਉਣੇ ਆ ਨਾਲ ਨਾਲ ਆਪਾਂ। ਹਾਂਜੀ, ਅਸੀਂ ਆ ਗਏ ਹਾਂ ਜੀ ਅਲਫਾ ਵਨ ਤੇ ਹੁਣ ਤੁਹਾਨੂੰ ਵੀ ਦਿਖਾਉਣੇ ਆ। ਹਾਂਜੀ, ਹੁਣ ਅਸੀਂ ਚੱਲੇ ਆ ਜੀ ਉੱਪਰ ਤੇ ਉੱਪਰ ਜਾ ਕੇ ਦੇਖਦੇ ਆ ਕੀ ਮਾਹੌਲ ਚਾਲ ਆ। ਰਾਤ ਨੂੰ ਨੌ ਵਜੇ ਕਿੰਨਾ ਕੁ ਰਸ਼ ਹੁੰਦਾ ਇੱਥੇ, ਕਿੰਨਾ ਕੁ ਨਹੀਂ ਹੁੰਦਾ।
ਇਹ ਸਾਰਾ ਫੂਡ ਕੋਰਟ ਹੀ ਆ ਸਾਰੇ ਇੱਥੇ ਜੋ ਵੀ ਫੂਡ ਦੇ।
ਬਾਕੀ ਉੱਪਰ ਆ ਕੇ ਵੇਖਦੇ ਆ ਕੀ ਮਾਹੌਲ ਚਾਲ ਏ, ਤੁਸੀਂ ਵੇਖ ਸਕਦੇ ਹੋ ਇੱਧਰ। ਹਾਂ, ਤੇ ਇਸ ਟਾਈਮ ਖਾਣ ਪੀਣ ਨੂੰ ਇੱਥੇ ਰੌਣਕਾਂ ਲੱਗੀਆਂ ਹੋਈਆਂ ਪੂਰੀਆਂ ਤੇ ਬਾਕੀ ਹੁਣ ਅਸੀਂ ਚੱਲਦੇ ਹਾਂ ਅੱਗੇ।
ਵੀ ਕਪਾਹ ਨਹੀਂ ਲਾਇਆ।
ਹਾਂਜੀ, ਹੁਣ ਆਪਾਂ ਆ ਗਏ ਹਾਂ ਜੀ ਗੇਮਿੰਗ ਜ਼ੋਨ ਦੇ ਵਿੱਚ ਤੇ ਤੁਸੀਂ ਵੇਖ ਸਕਦੇ ਹੋ। ਆ ਜਾਓ ਮਿੱਤਰੋ।
ਲਾਉਣੀ ਕਾਰਾਂ ਵਾਲੀ ਰੇਸ। ਇੱਥੇ ਆਪਣਾ ਕਾਰਡ ਬਣਦਾ, ਕਾਰਡ ਬਣਾ ਕੇ ਤੇ ਫਿਰ ਆਪਾਂ ਗੇਮਾਂ ਸਾਰੀਆਂ ਖੇਡ ਸਕਦੇ ਹਾਂ। ਬਹੁਤ ਤਰ੍ਹਾਂ ਦੀਆਂ ਗੇਮਾਂ ਇੱਥੇ, ਬਹੁਤ ਹੀ ਜ਼ਿਆਦੀਆਂ। ਜਿੱਦਾਂ ਹੁਣ ਮਤਲਬ ਆਹ ਹੋ ਗਿਆ ਜਾਂ ਆਹ ਹੋ ਗਿਆ, ਇਹਨੂੰ ਆਪਾਂ ਫੜ ਕੇ ਤੇ ਇਹਦੇ ਰਾਹੀਂ ਆਪਾਂ ਇਹ ਟੈਡੀ ਬੀਅਰ ਜਿਹਾ ਚੱਕ ਕੇ ਰੱਖ ਸਕਦੇ ਹਾਂ ਇੱਧਰ। ਆ ਇੱਧਰ ਵੇਖੋ, ਇਹ ਵੀਰ ਗੇਮ ਖੇਡਦੇ ਪਏ ਨੇ ਤੇ ਵੀ ਆਰ ਗੇਮ ਹੈ। ਇਹਨਾਂ ਨੂੰ ਐ ਲੱਗਦਾ ਪਿਆ ਕਿ ਅਸੀਂ ਵਿੱਚ ਹੀ ਤੁਰੇ ਫਿਰਦੇ ਆ ਦੁਨੀਆ ਦੇ। ਉਧਰ ਇਹ ਕੀ ਕਰਦੇ ਪਏ? ਇੱਧਰ ਵੇਖੋ ਜੀ, ਇਹ ਹਿੱਲਦੇ ਹੀ ਬੜੇ ਪਏ ਵੀਰ। ਇਹਨਾਂ ਨੂੰ ਐ ਲੱਗਦਾ ਪਿਆ ਕਿ ਇਹ ਡਿੱਗ ਚੱਲੇ, ਅਸਲੀ ਮੋਟਰਸਾਈਕਲ ਤੇ ਬੈਠੇ ਹੋਏ ਚਲਾਉਣ ਡਏ ਆ, ਵੇਖ ਸਕਦੇ ਹੋ ਤੁਸੀਂ। ਹਾਂਜੀ, ਹੁਣ ਅਸੀਂ ਆ ਗਏ ਹਾਂ ਜੀ ਭਰਾਵਾਂ ਦੇ ਢਾਬੇ ਤੇ ਰੋਟੀ ਖਾਣ, ਤੇ ਤੁਹਾਨੂੰ ਦਿਖਾਉਣੇ ਆ ਅੰਦਰ ਜਾ ਕੇ। ਤੁਸੀਂ ਪਹਿਲਾਂ ਹੀ ਆ ਕੇ ਬਹਿ ਗਏ ਜੇ ਮੇਰੇ ਤੋਂ।
ਹੂੰ
ਹਾਂਜੀ, ਹੁਣ ਅਸੀਂ ਕਰਦੇ ਹਾਂ ਆਰਡਰ। ਹਾਂਜੀ,
ਆ ਤਾਂ ਨਾ ਖਾਣ ਵਾਲੀਆਂ ਗੱਲਾਂ ਹੀ ਆ। ਸਾਢੇ ਤਿੰਨ ਤਿੰਨ ਸੌ ਦਸ ਦਾ ਨਾ ਖਾਣ ਵਾਲੀਆਂ ਗੱਲਾਂ ਇਹ ਤਾਂ ਬਾਹਰੋਂ ਖਾ ਲੈਣੇ ਕਿਤੇ,
ਤਿੰਨ ਸੌ ਦਸ ਰੁਪਏ। ਕਿਵੇਂ ਹੋ ਸਨ?
ਐਡੀ ਵੀ ਨਹੀਂ ਗੱਲ।
ਸੌ ਖਾ ਲੈਣੇ ਆ।
ਮੈਂ ਤੇ ਆਣਾ ਸੌਂਫ ਖਾਈਏ ਤੇ ਚੱਲੀਏ ਇੱਥੋਂ। ਕੀ ਕਹਿੰਦੇ
ਵਿਸ਼ੂਆਂ ਦਾ ਚਾਰ ਖਾਣਾ ਮੈਂ
ਵਿਸ਼ੂ? ਆ ਲੈ
ਲਵੇਟ ਦੇ।
ਚੱਕ ਦੇ, ਚੱਕ ਜੇਬ ਦੇ ਵਿੱਚ ਚੱਕ ਦੇ ਕੰਮ। ਹਾਂਜੀ, ਆਪਣੀਆਂ ਆ ਗਈਆਂ ਥਾਲੀਆਂ ਤੇ ਹੁਣ ਆਪਾਂ ਛਕਦੇ ਆਂ ਪ੍ਰਸ਼ਾਦਾ। ਦੋ ਥਾਲੀਆਂ ਆ ਗਈਆਂ ਤੇ ਦੋ ਹੋਰ ਅਜੇ ਆਉਣ ਵਾਲੀਆਂ। ਹਾਂਜੀ, ਆਪਾਂ ਦੁਬਾਰਾ ਆ ਗਏ ਹਾਂ ਅਲਫਾ ਵਨ ਤੇ ਗੱਡੀ ਆਪਾਂ ਕਰਤੀ ਆਪਣੀ ਪਾਰਕਿੰਗ ਤੇ ਹੁਣ ਆਪਾਂ ਦੇਖਦੇ ਹਾਂ ਮੂਵੀ। ਹਾਂਜੀ, ਆਪਾਂ ਆ ਗਏ ਹਾਂ ਜੀ ਥੀਏਟਰ ਦੇ ਵਿੱਚ।
ਤੇ ਹੁਣ ਵੇਖਦੇ ਆ ਆਪਾਂ ਮੂਵੀ। ਕਿਹੜੀਆਂ ਟਿਕਟਾਂ ਲਈਆਂ?
ਪੰਜ ਸੌ ਦੀ ਇੱਕ ਟਿਕਟ, ਦੋ ਹਜ਼ਾਰ ਦੀਆਂ ਚਾਰ।
ਨਹੀਂ ਨਹੀਂ, ਕਿਹੜੀ ਮੂਵੀ ਕਿਹੜੀ ਵੇਖਣੀ ਆਪਾਂ ਦੱਸੀਏ ਫਿਰ ਆਪਾਂ ਵਲੌਗ ਦੇ ਵਿੱਚ।
ਆ ਜਿਹੜੀ ਆ ਜਿਹੜੀ ਆ ਜਿਹੜੀ
ਦੀ ਕੌਂਜਰਿੰਗ ਪਾਰਟ ਕਿਹੜਾ ਆਂਦਾ?
ਫੋਰ।
ਫੋਰ ਪਾਰਟ ਦੇਖਦੇ ਹਾਂ ਜੀ ਹੁਣ ਆਪਾਂ। ਹਾਂਜੀ, ਆਪਾਂ ਆ ਗਏ ਆ ਜੀ ਤੇ ਵੇਖ ਸਕਦੇ ਹੈਗੇ ਆ ਸਾਰਾ ਖਾਲੀ ਆ, ਅਸੀਂ ਵੇਖਣੀ ਇਕੱਲਿਆਂ ਨੇ ਬਸ। ਇੱਕ ਕੰਜਰਾਂ ਨੇ ਟਿਕਟ ਵੀ ਭੂਤਾਂ ਵਾਲੀ ਲੈ ਲਈ ਆ।
ਉੱਪਰ
ਉੱਪਰ ਆਪਣੀ ਕਾਕੇ
ਇੱਥੇ ਸਹੀ ਹੈ।
ਉਹ ਕਿਹੜੀ ਲਈ ਏ
ਆਹ ਲਈਆਂ, ਆਹ
ਯਾਰ? ਆਹ ਤੇ ਲੈ ਲੈਂਦੇ ਫਿਰ।
ਆਹ ਹੀ ਲਈਆਂ।
ਤੇ ਫਿਰ ਆਓ।
ਅਸੀਂ ਇੱਧਰ ਲਾਈਟ ਥੱਲੇ
ਆਡੀਅੰਸ ਬਿਲਕੁਲ ਨਹੀਂ ਹੈਗੀ ਜੀ। ਹਾਂਜੀ, ਸਾਰੀ ਮੂਵੀ ਮੁੱਕ ਗਈ ਆ ਤੇ ਸਾਡੇ ਇਸ ਬੰਦੇ ਨੇ ਸਾਰੀ ਸੌਂ ਕੇ ਹੀ ਕੱਢੀ ਆ, ਵੇਖ ਸਕਦੇ ਹੋ ਤੁਸੀਂ। ਇਹਨੇ ਕੁਛ ਨਹੀਂ ਵੇਖਿਆ ਹੈਗਾ। ਹਾਂਜੀ ਬਾਈ, ਉੱਠ ਪੋ ਕਿ ਇੱਥੇ ਰਾਤ ਰਹਿਣੀ ਆਪਾਂ।
ਵੀ ਤਾਂ ਸੌਂਦੇ ਨਹੀਂ ਇਹ।
ਹਾਂਜੀ, ਅਸੀਂ ਫਿਲਮ ਦੇਖ ਆਏ ਆ ਤੇ ਵਧੀਆ ਸੀਗੀ ਫਿਲਮ, ਘੈਂਟ ਸੀ। ਤੇ ਬਾਕੀ ਸਾਰੀ ਸਟੋਰੀ ਤੁਹਾਨੂੰ ਆਹ ਬੰਦਾ ਦੱਸੇਗਾ ਜਿਹਨੇ ਸਾਰੀ ਫਿਲਮ ਸੌਂ ਕੇ ਕੱਢੀ ਆ।
ਤਿੰਨ ਸੀਟਾਂ ਦੇ ਲਈ ਬੁੱਕ ਕਰਾਈਆਂ ਸੌ।
ਤੇ ਅਸੀਂ ਤਾਂ ਚਲੋ ਇੱਕ ਇੱਕ ਸੀਟ ਤੇ ਬੈਠੇ ਸੀਗੇ ਤੇ ਇਹ ਬੰਦੇ ਨੂੰ ਤਿੰਨ ਕਰਵਾ ਕੇ ਦਿੱਤੀਆਂ ਸੀਗੀਆਂ ਵੀ ਸਾਹ ਬਣਾ ਨੂੰ ਫਿਰ ਥੋੜਾ ਜਿਹਾ ਨੀਂਦਰਾ ਨੂੰਦਰਾ ਹੁੰਦਾ ਨਾ, ਤਾਂ ਕਰਕੇ। ਸਾਰੀ ਸਟੋਰੀ ਤੁਸੀਂ ਇਸ ਬੰਦੇ ਤੋਂ ਜਦੋਂ ਮਰਜ਼ੀ ਪੁੱਛ ਸਕਦੇ ਹੋ।
ਜਦੋਂ ਮਰਜ਼ੀ ਫੋਨ ਕਰੋ।
ਹਾਂ ਹਾਂਜੀ, ਸਵੇਰ ਦੇ ਦਸ ਵੱਜ ਗਏ ਆ ਤੇ ਰਾਤ ਅਸੀਂ ਆਲੇ ਹੋਟਲ ਦੇ ਵਿੱਚ ਰੁਕੇ ਸੀ, ਹੋਟਲ ਨੈਕਸਟ ਲੈਵਲ। ਤੇ ਹੁਣ ਅਸੀਂ ਚੱਲਦੇ ਆਂ, ਕੁਝ ਖਾਣੇ ਪੀਣੇ ਆ, ਦੇਖਦੇ ਆਂ ਕੁਝ। ਹਾਂਜੀ, ਆਪਾਂ ਆ ਗਏ ਆਂ ਜੀ ਆਪਣੇ ਘਰ ਤੇ ਸਾਡੇ ਵੀਡੀਓ ਨੂੰ ਲਾਈਕ ਕਰਿਆ ਜੇ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਆਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ।